ਵਾਹਿਗੁਰੂ ਜੀ। ਚੁਪਹਿਰਾ ਸਾਹਿਬ ਕਰਨ ਵਾਲਿਓ, ਜਦੋਂ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਤੇ ਜਾਓ ਤਾਂ ਇਹ ਗੱਲ ਮਨ ਵਿੱਚ ਲੈ ਕੇ ਜਾਇਆ ਕਰੋ ਕਿ ਬਾਬਾ ਦੀਪ ਸਿੰਘ ਜੀ, ਜੇਕਰ ਤੇਰੀ ਨਜ਼ਰ ਹੈ ਤੇ ਹਰ ਥਾਂ ਮੇਰੀ ਕਦਰ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ ਤਾਂ ਹਰ ਮੁਸ਼ਕਲ ਦਾ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਨਾਲ ਹੈ ਤਾਂ ਹਰ ਚੀਜ਼ ਬੇਮਿਸਾਲ ਹੈ। ਬਾਬਾ ਦੀਪ ਸਿੰਘ ਜੀ, ਜੇਕਰ ਤੇਰਾ ਹੱਥ ਹੈ ਤਾਂ ਸਭ ਕੁਝ ਮੇਰੇ ਵੱਸ ਹੈ। ਬਾਬਾ ਦੀਪ ਸਿੰਘ ਜੀ, ਜੇਕਰ ਤੇਰੀ ਓਟ ਹੈ ਤਾਂ ਕਿਸੇ ਗੱਲ ਦੀ ਨਹੀਂ ਤੋਟ ਹੈ। ਬਾਬਾ ਦੀਪ ਸਿੰਘ ਜੀ, ਜੇਕਰ ਤੇਰਾ ਚੁਪਹਿਰੇ ਸਾਹਿਬ ਦਾ ਪਰਉਪਕਾਰ ਹੈ ਤਾਂ ਹੀ ਅੱਜ ਮੇਰੀ ਜ਼ਿੰਦਗੀ ਦਾ ਉਧਾਰ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।